ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸਿੱਖਿਆ ਤੇ ਪੁਲਿਸ ਦਾ ਡੰਡਾ, ਉਂਝ ਉਹ ਗਵਾਹ ਸੀ ਸਾਡਾ, ਪੜਤਾਲ ਕੀਤੀ ਤਾਂ ਕਾਤਲ ਨਿਕਲਿਆ। ਸਿੱਖਿਆ ਤੇ ਪੁਲਿਸ ਦਾ ਡੰਡਾ, ਉਂਝ ਉਹ ਗਵਾਹ ਸੀ ਸਾਡਾ, ਪੜਤਾਲ ਕੀਤੀ ਤਾਂ ਕਾਤਲ ਨਿਕਲਿਆ। ਅਸ਼ੋਕ ਵਰਮਾ। ਬਠਿੰਡਾ, ਚੌਦਾਂ ਅਗਸਤ ਦੋ ਹਜ਼ਾਰ ਪੱਚੀ। ਫਰੀਦਕੋਟ ਵਿਖੇ ਆਜ਼ਾਦੀ ਦਿਵਸ ਸਮਾਗਮ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਮੂਲੀਅਤ ਨੂੰ ਦੇਖਦਿਆਂ ਪੰਜਾਬ ਪੁਲਿਸ ਨੇ ਪੱਕੇ ਕੀਤੇ ਕੱਚੇ ਅਧਿਆਪਕਾਂ ਦੇ ਆਗੂਆਂ ਨੂੰ ਉਨ੍ਹਾਂ ਦੇ ਘਰਾਂ ਵਿੱਚ ਨਜ਼ਰਬੰਦ ਕਰ ਦਿੱਤਾ, ਜਦੋਂ ਕਿ ਕਈ ਥਾਣਿਆਂ ਵਿੱਚ ਢੱਕ ਦਿੱਤੇ। ਅਧਿਆਪਕਾਂ ਦੇ ਚੱਲੇ ਪੁਲਿਸ ਤੇ ਪੁਲਿਸ ਦੇ ਡੰਡਿਆਂ ਕਾਰਨ ਕਈ ਸਕੂਲਾਂ ਵਿੱਚ ਮਾਸੂਮ ਬੱਚੇ ਸਿੱਖਿਆ ਦੀ ਰੌਸ਼ਨੀ ਤੋਂ ਵਾਂਝੇ ਰਹੇ। ਪ੍ਰੀ ਪ੍ਰਾਇਮਰੀ ਅਧਿਆਪਕਾਂ ਦੀਆਂ ਦੋ ਜਥੇਬੰਦੀਆਂ ਨੇ ਮੁੱਖ ਮੰਤਰੀ ਦੀ ਵਿਰੋਧਤਾ ਦਾ ਐਲਾਨ ਕੀਤਾ, ਜਿਸ ਕਰਕੇ ਪੁਲਿਸ ਨੇ ਸਮਾਗਮ ਵਿੱਚ ਵਿਘਨ ਪੈਣ ਤੇ ਡਰੋਂ ਇਹ ਡੰਡਾ ਚਲਾਇਆ। ਅਧਿਆਪਕਾਂ ਦਾ ਕਹਿਣਾ ਹੈ ਕਿ ਰਵਾਇਤੀ ਪਾਰਟੀ ਦੇ ਰਾਜ ਰਾਜ ਵਿੱਚ ਤਾਂ ਏਦਾਂ ਦੀ ਚੱਕ-ਥੱਲ ਅਕਸਰ ਦਿਖਾਈ ਦਿੰਦੀ ਸੀ, ਪਰ ਆਮ ਆਦਮੀ ਹਕੂਮਤ ਦੌਰਾਨ ਇੰਜ ਆਮ ਆਦਮੀ ਖ਼ਿਲਾਫ਼ ਪੁਲਿਸ ਦਾ ਡੰਡਾ ਚੱਲਦਾ ਦੇਖ ਕੇ ਦੁੱਖ ਅਤੇ ਹੈਰਾਨੀ ਦੋਵੇਂ ਹੀ ਹੁੰਦੇ ਹਨ। ਜਾਣਕਾਰੀ ਅਨੁਸਾਰ ਪੰਜਾਬ ਪੁਲਿਸ ਨੇ ਉਸ ਅਧਿਆਪਕ ਆਗੂ ਹਰਪ੍ਰੀਤ ਕੌਰ ਜਲੰਧਰ ਨੂੰ ਨਿਸ਼ਾਨਾ ਬਣਾਇਆ, ਜੋ ਦੋ ਹਜ਼ਾਰ ਪੰਦਰਾਂ ਵਿੱਚ ਪੁਲਿਸ ਦੀ ਚੁਣੌਤੀ ਖ਼ਿਲਾਫ਼ ਬਠਿੰਡਾ ਨਹਿਰ ਵਿੱਚ ਕੁੱਦ ਗਈ ਸੀ, ਜਿਸ ਕਰਕੇ ਹਰ ਸਰਕਾਰ ਉਸ ਤੋਂ ਤ੍ਰਹਿ ਭੱਕਦੀ ਆ ਰਹੀ ਹੈ। ਆਪਣੇ ਖ਼ਿਲਾਫ਼ ਕਾਰਵਾਈ ਦੀ ਭਿਣਕ ਪੈਂਦਿਆਂ ਹਰਪ੍ਰੀਤ ਪੁਲਿਸ ਨੂੰ ਚਕਮਾ ਦੇ ਗਈ। ਅਧਿਆਪਕ ਆਗੂ ਦਵਿੰਦਰ ਸਿੰਘ ਅਨੁਸਾਰ ਪੰਜਾਬ ਪੁਲਿਸ ਨੇ ਅਧਿਆਪਕ ਆਗੂ ਹਰਪ੍ਰੀਤ ਕੌਰ ਦੀ ਰਿਹਾਇਸ਼ ਦੀ ਛਾਪਾਮਾਰੀ, ਪਰ ਉਹ ਹੱਥ ਨਾ ਲੱਗ ਸਕੀ। ਹਰਪ੍ਰੀਤ ਕੌਰ ਦੋ ਦਫ਼ਾ ਜੇਲ੍ਹ ਵੇਖ ਚੁੱਕੀ ਹੈ, ਕਈ ਵਾਰੀ ਪਾਣੀ ਦੀਆਂ ਬੌਛਾੜਾਂ ਅੱਗੇ ਅੜੀ ਹੈ। ਸਾਲ ਦੋ ਹਜ਼ਾਰ ਅੱਠ ਵਿੱਚ ਬਤੌਰ ਏ I T ਭਰਤੀ ਹਰਪ੍ਰੀਤ ਗ੍ਰੈਜੂਏਟ ਤੇ ਏ ਟੀ ਟੀ ਤੋਂ ਇਲਾਵਾ ਐਨ ਟੀ ਟੀ ਪਾਸ ਵੀ ਹੈ। ਮੁੱਖ ਮੰਤਰੀ ਦੇ ਦਾਅਵੇ ਅਨੁਸਾਰ ਬਾਕੀ ਮੰਗਾਂ ਲਈ ਲੜਾਈ ਲੜਨ ਲਈ ਨਿਕਲੀ ਤਾਂ ਪੁਲਿਸ ਮੁੜ ਹਰਪ੍ਰੀਤ ਦੇ ਪਿੱਛੇ ਪੈਣ ਲੱਗੀ। ਧੰਨਵਾਦ।